ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ। ਅੱਜ ਵੀਰੇ ਤੁਹਾਨੂੰ ਆਹ ਦੇਖੋ ਦਿਖਾਉਂਦੇ ਆ, ਜਿਹੜੀ ਪਾਈਪਲਾਈਨ ਜਾਂਦੀ ਆ ਆਪਣੇ ਸੰਗਰੂਰ ਤੋਂ ਇੱਧਰ ਦਿੱਲੀ ਵੱਲ ਨੂੰ, ਹਿਸਾਰ ਵੱਲ ਨੂੰ, ਤੇਲ ਵਾਲੀ, ਉਹਦੇ ਵਿੱਚ ਚੋਰਾਂ ਵੱਲੋਂ ਵਾਰਦਾਤ ਕੀਤੀ ਗਈ ਆ। ਗੁੱਜਰਾਂ ਤੇ ਨਾਗਰੀ ਦੇ ਖੇਤ ਨੇ ਜਿਹੜੇ। ਇਹ ਪਾਈਪਲਾਈਨ ਜਿਹੜੀ ਆਪਣੇ ਖੇਤਾਂ ਵਿੱਚ ਦੀ ਜਾ ਰਹੀ ਆ। ਆਹ ਦੇਖੋ ਵੀਰੇ, ਕਣਕ ਦੇ ਵਿੱਚ ਉਹਨਾਂ ਨੇ ਕਣਕ ਵੱਢ ਕੇ ਜਗ੍ਹਾ ਬਣਾ ਕੇ ਪਾਈਪਲਾਈਨ ਦੇ ਉੱਪਰ ਟੋਆ ਪੱਟਿਆ। ਪਤਾ ਨਹੀਂ ਵੀ ਕਿੰਨੇ ਕੁ ਬੰਦੇ ਸੀ ਨਾ। ਆਹ ਦੇਖੋ, ਇੱਥੇ ਦਾਲਾਂ ਸਬਜ਼ੀਆਂ ਵਾਲੇ ਪੈਕਟ ਪਏ ਨੇ, ਦੁੱਧ ਵਾਲੇ ਪਏ ਨੇ। ਕਿੰਨੇ ਕੁ ਜਾਣੇ ਸੀ ਉਹ ਤੇ ਉਹਨਾਂ ਨੇ ਤੇਲ ਚੋਰੀ ਕੀਤਾ। ਆਹ ਦੇਖੋ, ਕਣਕ ਦੇ ਵਿਚਾਲੇ ਆਹ ਪਾਈਪਲਾਈਨ ਜਾਂਦੀ ਆ। ਤੇ ਵੀਰੇ, ਪਾਈਪ ਵੀ ਦੇਖੋ ਨਾ, ਬਹੁਤ ਮੋਟਾ ਇਹ, ਪਤਾ ਨਹੀਂ ਕਿਵੇਂ ਕਟਰ ਨਾਲ ਵੱਢਿਆ, ਕੀ ਕਰਿਆ ਇਹਨਾਂ ਨੇ। ਕਿੰਨਾ ਕੁ ਤੇਲ ਕੱਢ ਕੇ ਲੈ ਗਏ, ਕੋਈ ਹਜੇ ਪਤਾ ਨਹੀਂ। ਤਫਤੀਸ਼ ਆ ਜਿਹੜੀ ਚੱਲ ਰਹੀ ਆ। ਦੇਖੋ, ਗੇਟ ਵੱਲ ਲਾਇਆ ਉਹਨਾਂ ਨੇ ਉੱਪਰ 2 ਇੰਚੀ ਪਾਈਪ ਲਾ ਕੇ। ਬਹੁਤ ਮੋਟੀ ਆ ਵੀਰੇ ਯਾਰ, ਪਤਾ ਨਹੀਂ ਹਨਾ ਕਿਵੇਂ ਕਰਿਆ, ਕਿੰਨੇ ਕੁ ਬੰਦੇ ਸੀ, ਕਿੰਨਾ ਕੁ ਤੇਲ ਕੱਢ ਕੇ ਲੈ ਗਏ। ਆ ਦੇਖੋ, ਕਿੰਨਾ ਬੁਰਾ ਹਾਲ ਹੋਇਆ ਪਿਆ ਯਾਰ ਆਪਣੇ ਪੰਜਾਬ ਦੇ ਵਿੱਚ। ਕਿੰਨੇ ਹੌਸਲੇ ਬੁਲੰਦ ਹੋ ਰਹੇ ਨੇ ਚੋਰਾਂ ਦੇ। ਦੇਖੋ, ਖੇਤ ਦੇ ਵਿੱਚ ਜਾ ਕੇ ਐਨ ਸੈਂਟਰ ਦੇ ਵਿੱਚ ਕਣਕ ਵੱਢ ਕੇ, ਆ ਦੇਖੋ ਉੱਪਰ ਕਿੱਡਾ ਪਾਈਪ ਲਾਇਆ, ਕਿੰਨਾ ਕੁ ਤੇਲ ਲੈ ਗਏ ਕੋਈ ਪਤਾ ਨਹੀਂ ਹਜੇ। ਸ਼ੇਅਰ ਕਰੋ ਵੀਰੇ ਵੀਡੀਓ ਜ਼ਰੂਰ।